ਓਲੰਪਿਕਸ 2024 ਦੇ ਵਿੱਚ ਹਾਕੀ ਨੇ ਬੜਾ ਸ਼ਾਨਦਾਰ ਪ੍ਰਦਰਸ਼ਨ ਕਰਕੇ ਭਾਰਤ ਨੂੰ ਬੜਾ ਵੱਡਾ ਉਤਸ਼ਾਹ ਜਿਹੜਾ ਦਿੱਤਾ ਹੈਗਾ। ਖਾਸ ਤੌਰ ਦੇ ਉੱਤੇ ਹਾਕੀ ਖਿਡਾਰੀਆਂ ਦੇ ਲਈ ਵੱਡਾ ਉਤਸ਼ਾਹ ਇਸ ਹਾਕੀ ਦੇ ਭਾਰਤੀ ਹਾਕੀ ਦੀ ਟੀਮ ਨੇ ਓਲੰਪਿਕਸ ਦੇ ਵਿੱਚ ਜੋਹਰ ਦਿਖਾ ਕੇ ਜਿਹੜੇ ਦਿਖਾਏ ਨੇ। ਤਾਂ ਮੇਰੇ ਨਾਲ ਸਾਬਕਾ ਹਾਕੀ ਖਿਡਾਰੀ ਨੇ ਤੇ ਮੌਜੂਦਾ ਐਸਪੀ ਨੇ Rajpal Singh, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਅੱਜ ਹੋਣ ਵਾਲੇ ਹਾਕੀ ਦੇ ਸੈਮੀਫਾਈਨਲ ਮੈਚ ਦੇ ਲਈ। ਰਾਜਪਾਲ ਜੀ, ਕਿੱਦਾਂ ਦੇਖਦੇ ਹੋ, ਕੁਆਟਰ ਫਾਈਨਲ ਦੇ ਵਿੱਚ ਭਾਰਤੀ ਜਿਹੜੀ ਹਾਕੀ ਟੀਮ ਹੈ ਬੜਾ ਵਧੀਆ ਜਿਹੜਾ ਜਲਵਾ ਦਿਖਾਇਆ, ਬੜੇ ਵਧੀਆ ਜ਼ੋਹਰ ਜਿਹੜੇ ਨੇ ਉਹ ਖੇਡ ਮੈਦਾਨ ਦੇ ਵਿੱਚ ਦਿਖਾਏ ਨੇ, ਤਾਂ ਅੱਜ ਹੋਣ ਵਾਲੇ ਮੈਚ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਕੁਆਟਰ ਫਾਈਨਲ ਮੈਚ ਬਹੁਤ ਵਧੀਆ ਖੇਡੇ, ਬਹੁਤ ਟਫ ਮੈਚ ਸੀ, ਕਿਉਂਕਿ ਅਸੀਂ 10 ਖਿਡਾਰੀਆਂ ਨਾਲ ਖੇਡ ਰਹੇ ਸੀ। ਇੱਕ ਰੋਹਿਤ ਦਾਸ ਨੂੰ, ਅਮਿਤ ਰੋਹਿਤ ਨੂੰ ਜਿਹੜਾ ਉਹ ਰੈੱਡ ਕਾਰਡ ਹੋ ਗਿਆ ਸੀ। ਅੱਜ ਦਾ ਮੈਚ ਵੀ ਨਹੀਂ ਉਹ ਖੇਡ ਸਕੂਗਾ। ਅੱਜ ਦਾ ਮੈਚ ਬਹੁਤ ਟਫ ਆ, ਇੰਪੋਰਟੈਂਟ ਪਲੇਅਰ ਸੀ, ਪਰ ਸਾਡੇ ਕੋਲ ਬੈਂਚ ਸਟਰੈਂਥ ਵੀ ਬਹੁਤ ਵਧੀਆ। ਟਫ ਮੁਕਾਬਲਾ ਰਹੂਗਾ ਕਿਉਂਕਿ ਵਰਲਡ ਚੈਂਪੀਅਨ ਜਿਹੜੀ ਆ ਉਹ ਪਿਛਲਾ ਜਿਹੜਾ ਵਰਲਡ ਕੱਪ ਸੀ ਉਹ ਜਰਮਨੀ ਨੇ ਜਿੱਤਿਆ ਸੀ। ਪਿਛਲੇ ਓਲੰਪਿਕ ਦੇ ਵਿੱਚ ਇੰਡੀਆ ਨੇ ਜਰਮਨੀ ਨੂੰ ਹਰਾਇਆ ਸੀ ਤੇ ਦੋਨਾਂ ਵਾਸਤੇ ਇੰਪੋਰਟੈਂਟ ਮੈਚ ਆ ਕਿਉਂਕਿ ਇੱਕ ਪੂਲ ਦੇ ਵਿੱਚ ਸੈਕਿੰਡ ਆਈ, ਇੱਕ ਪੂਲ ਦੇ ਵਿੱਚ ਟੌਪ ਕੀਤਾ। ਜਰਮਨੀ ਨੇ ਟੌਪ ਕੀਤਾ, ਇੰਡੀਆ ਸੈਕਿੰਡ ਆਈ ਆ ਔਰ ਬਰਾਬਰ ਦਾ ਮੁਕਾਬਲਾ ਰਹੂਗਾ, ਟਫ ਮੁਕਾਬਲਾ, ਜਿਹੜਾ ਜਿੱਤੂਗਾ ਮੈਡਲ ਉਹਦਾ ਪੱਕਾ ਹੋਊਗਾ।
ਡਿਫੈਂਸ ਜਰਮਨੀ ਦੀ ਵੀ ਕਾਫੀ ਮਜ਼ਬੂਤ ਮੰਨੀ ਜਾਂਦੀ ਹੈ ਤੇ ਡਿਫੈਂਸ ਭਾਰਤੀ ਹਾਕੀ ਖਿਡਾਰੀਆਂ ਨੇ ਵੀ ਕਾਫੀ ਪਿਛਲੇ ਮੈਚਾਂ ਦੇ ਵਿੱਚ ਮਜ਼ਬੂਤੀ ਨਾਲ ਦਿਖਾਈ ਹੈ। ਤਾਂ ਇਸ ਮੈਚ ਦੇ ਵਿੱਚ ਕੀ ਲੱਗਦਾ, ਤਕਨੀਕੀ ਤੌਰ ਦੇ ਉੱਤੇ ਕਿਹੜੀ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ?
ਦੇਖੋ, ਅਨਫੋਰਸ ਐਰਰ ਜਿਹੜੇ ਨੇ ਉਹ ਜਿਹੜੀ ਟੀਮ ਘੱਟੋ ਘੱਟ ਕਰੂਗੀ, ਜਿਹੜੇ ਹਾਫ ਚਾਂਸ ਵੀ ਮਿਲੇ ਉਹਨੂੰ ਅਵੇਲ ਕਰੂਗੀ ਗੋਲ 'ਚ ਕਨਵਰਟ ਕਰਨ ਨੂੰ, ਔਰ ਜਿਹੜੀ ਟੀਮ ਘੱਟ ਤੋਂ ਘੱਟ ਪੈਨਲਟੀ ਕਾਰਨਰ ਦਊਗੀ ਇੱਕ ਦੂਸਰੇ ਨੂੰ, ਕਿਉਂਕਿ ਦੋਨਾਂ ਦੇ ਪੈਨਲਟੀ ਕਾਰਨਰ ਵੀ ਵਧੀਆ ਨੇ, ਦੋਨਾਂ ਦੇ ਪੈਨਲਟੀ ਕਾਰਨਰ ਤੇ ਡਿਫੈਂਸ ਵੀ ਵਧੀਆ। ਔਰ ਕਿਤੇ ਨਾ ਕਿਤੇ ਅੱਜ ਦਾ ਜਿਹੜਾ ਮੈਚ ਆ ਉਹ ਫਾਰਵਰਡ ਲਾਈਨ ਤੇ ਬਹੁਤ ਡਿਪੈਂਡ ਕਰੂਗਾ। ਜਿਹੜੀ ਫਾਰਵਰਡ ਲਾਈਨ ਜਿਹੜੀ ਟੀਮ ਦੀ ਚੰਗੀ ਖੇਡੂਗੀ, ਲਾਜ਼ਮੀ ਉਹ ਗੋਲ ਵੀ ਕਰੂਗੀ, ਉਹ ਪੈਨਲਟੀ ਕਾਰਨਰ ਵੀ ਲਊਗੀ ਤੇ ਆਬਵੀਅਸ ਹੈ ਕਿ ਜਿਹੜਾ ਵੱਧ ਤੋਂ ਵੱਧ ਪੈਨਲਟੀ ਕਾਰਨਰ ਲਊਗਾ, ਗੋਲ ਕਰੂ, ਉਹੀ ਜਿੱਤੂਗਾ।
ਜਰਮਨੀ ਦੀ ਟੀਮ ਨੂੰ ਵੀ ਕਾਫੀ ਮਜ਼ਬੂਤ ਜਿਹੜਾ ਉਹ ਮੰਨਿਆ ਜਾਂਦਾ ਪੂਰੇ ਵਰਲਡ ਦੇ ਵਿੱਚ। ਤਾਂ ਭਾਰਤੀ ਹਾਕੀ ਟੀਮ ਨੇ ਜਿਸ ਤਰੀਕੇ ਦੇ ਨਾਲ ਹੁਣ ਵੀ ਜਿਹੜੇ ਓਲੰਪਿਕਸ ਦੇ ਵਿੱਚ ਜਿਹੜੇ ਜ਼ੋਹਰ ਦਿਖਾਏ ਨੇ ਜਾਂ ਪੁਰਾਣੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਓਲੰਪਿਕਸ ਦੇ ਵਿੱਚ ਤਿਆਰੀ ਕੀਤੀ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਗਰਾਊਂਡ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਜ਼ੋਹਰ ਹੈ ਉਹ ਕਿਸ ਤਰ੍ਹਾਂ ਦਾ ਜਿਹੜਾ ਰੋਮਾਂਚਕ ਜਿਹੜਾ ਮੈਚ ਹੈ ਉਹ ਅੱਜ ਵਾਲਾ ਜਿਹੜਾ ਦੇਖਣ ਨੂੰ ਮਿਲ ਸਕਦਾ?
ਦੇਖੋ, ਜਿਸ ਤਰੀਕੇ ਨਾਲ ਫਿਟਨੈਸ ਇੰਡੀਅਨ ਟੀਮ ਨੇ ਕੁਆਟਰ ਫਾਈਨਲ ਦੇ ਵਿੱਚ ਦਿਖਾਈ ਆ, ਬੜੇ ਪੇਸ਼ੈਂਸਲੀ ਖੇਡਦੇ ਰਹੇ ਆ ਪੂਰੇ ਦਾ ਪੂਰਾ ਮੈਚ, ਕਿਉਂਕਿ 10 ਖਿਡਾਰੀ ਸੀ ਔਰ ਬਹੁਤ ਘੱਟ ਦੇਖਣ ਨੂੰ ਮਿਲਿਆ ਕਿ ਜਿਹੜੀ ਇੰਡੀਅਨ ਟੀਮ ਆ ਮੈਂਟਲੀ ਇੰਨੀ ਫਿਟ ਹੋਵੇ। ਮਤਲਬ ਇਹ ਬਹੁਤ ਜ਼ਰੂਰੀ ਹੈ। ਫਿਜ਼ੀਕਲ ਫਿਟਨੈਸ ਸਾਰੇ ਪਲੇਅਰਾਂ ਦੀ ਇਸ ਲੈਵਲ ਤੇ ਬਰਾਬਰ ਹੁੰਦੀ ਹੈ। ਹੁਣ ਜਿਹੜੀ ਟੀਮ ਔਰ ਜਿਹੜੇ ਪਲੇਅਰ ਮੈਂਟਲੀ ਫਿਟ ਹੋਣਗੇ, ਕਿਉਂ ਅਸੀਂ ਪੈਨਲਟੀ ਸ਼ੂਟ ਆਊਟ ਦੇ ਵਿੱਚ ਦਿਖਾਇਆ, ਬੜੇ ਪੇਸ਼ੈਂਸਲੀ ਅਸੀਂ Penalty corner, penalty shoot out ਜਿਹੜੇ ਸੇਵ ਵੀ ਕੀਤੇ ਤੇ ਗੋਲ ਵੀ ਕੀਤੇ। ਇਹ ਬੜੇ ਇੰਪੋਰਟੈਂਟ ਆ। ਅੱਜ ਦਾ ਜਿਹੜਾ ਮੈਚ ਆ, ਇਹ ਵੀ ਇਸੇ ਤਰੀਕੇ ਨਾਲ ਹੀ ਖੇਡਿਆ ਜਾਊਗਾ। ਜਿਹੜਾ ਮੈਂਟਲੀ ਫਿਟ ਹੋਊ, ਉਹ ਜਿੱਤੂਗਾ।
ਮੈਂਟਲੀ ਫਿਟ ਦੀ ਤੁਸੀਂ ਗੱਲ ਤਾਂ ਜ਼ਰੂਰ ਕੀਤੀ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਇਸ ਮੁਕਾਮ ਦੇ ਉੱਤੇ ਪਹੁੰਚ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਟੀਮ ਦੇ ਉੱਤੇ ਜਿਹੜਾ ਪ੍ਰੈਸ਼ਰ ਵੀ ਜ਼ਰੂਰ ਹੁੰਦਾ ਵੀ ਇਹ ਮੈਚ ਜਿਹੜਾ ਇਹ ਜਿੱਤਿਆ ਜਾਵੇ ਤਾਂ ਜੋ ਅਗਲੇ ਜਿਹੜੇ ਫਾਈਨਲ ਦੇ ਵਿੱਚ ਜਿਹੜਾ ਪਹੁੰਚਿਆ ਜਾਵੇ। ਤਾਂ ਕਿਤੇ ਨਾ ਕਿਤੇ ਸੋਨ ਤਗਮੇ ਵੱਲ ਵੀ ਜਿਹੜੀਆਂ ਅੱਖਾਂ, ਜਿਹੜੀਆਂ ਨਿਗਾਹਾਂ ਜਿਹੜੀਆਂ ਉਹ ਟਿਕੀਆਂ ਹੁੰਦੀਆਂ, ਤਾਂ ਕਿੰਨਾ ਕੁ ਤੁਸੀਂ ਪ੍ਰੈਸ਼ਰ ਜਿਹੜਾ ਖਿਡਾਰੀਆਂ ਦੇ ਉੱਤੇ ਸਮਝੋ ਵੀ ਇਸ ਦੌਰਾਨ ਜਿਹੜਾ ਉਹ ਬਣ ਜਾਂਦਾ ਹੈਗਾ, ਕਿਉਂਕਿ ਤੁਸੀਂ ਵੀ ਅਕਸਰ ਜਿਹੜੇ ਮੈਚ ਖੇਡਦੇ ਰਹੇ ਹੋ?
ਦੇਖੋ, ਪ੍ਰੈਸ਼ਰ ਜ਼ਰੂਰੀ ਹੈ ਕਿਉਂਕਿ ਅਸੀਂ ਮੁਲਕ ਦੀ, ਆਪਣੇ ਐਡੇ ਵੱਡੇ ਮੁਲਕ ਦੀ ਨੁਮਾਇੰਦਗੀ ਕਰ ਰਹੇ ਹਾਂ। ਪ੍ਰੈਸ਼ਰ ਜ਼ਰੂਰੀ ਹੈ ਔਰ ਸੈਮੀਫਾਈਨਲ ਮੈਚ ਹੈ, ਪ੍ਰੈਸ਼ਰ ਆਉਣਾ ਵੀ ਚਾਹੀਦਾ। ਇਸ ਪ੍ਰੈਸ਼ਰ ਦੇ ਵਿੱਚੋਂ ਹੀ ਇੱਕ ਜਿਹੜਾ ਚੰਗਾ ਖਿਡਾਰੀ ਨਿਕਲਦਾ ਤੇ ਪਰਫਾਰਮ ਕਰਦਾ। ਜੇ ਆਪਾਂ ਗੱਲ ਕਰੀਏ ਅੱਜ ਦੇ ਮੈਚ ਦੀ, ਮੈਂ ਇਹ ਕਹੂੰਗਾ ਅੱਜ ਦਾ ਮੈਚ, ਸੈਮੀਫਾਈਨਲ ਨੂੰ ਮੈਂ ਹਮੇਸ਼ਾ ਸਿਲਵਰ ਮੈਡਲ ਮੈਚ ਕਹਿੰਦਾ। ਜਿਹੜਾ ਵੀ ਟੀਮ ਅੱਜ ਜਿੱਤ ਜੂਗਾ, ਉਹਦਾ ਸਿਲਵਰ ਮੈਡਲ ਪੱਕਾ ਹੈ। ਉਹ ਤੋਂ ਇਹ ਸਾਰੀਆਂ ਟੀਮਾਂ ਨੂੰ ਪਤਾ ਹੈ, ਭਾਵੇਂ ਪਹਿਲਾ ਸੈਮੀਫਾਈਨਲ ਮੈਚ ਹੋਣਾ ਸਪੇਨ ਤੇ ਹਾਲੈਂਡ ਦੇ ਵਿੱਚ, ਸੈਕਿੰਡ ਮੈਚ ਜਿਹੜਾ ਜਰਮਨੀ ਤੇ ਇੰਡੀਆ ਦੇ ਵਿੱਚ ਹੈ, ਸਿਲਵਰ ਮੈਡਲ ਮੈਚ ਹੈ। ਜਿਹੜੀ ਟੀਮਾਂ ਅੱਜ ਜਿੱਤਣਗੀਆਂ, ਉਹਦਾ ਸਿਲਵਰ ਮੈਡਲ ਪੱਕਾ ਹੈ। ਇੱਕ ਸਟੈਪ ਜਿਹੜਾ ਅਸੀਂ ਗੋਲਡ ਵੱਧ ਜਾਂਗੇ ਤੇ ਜਿਹੜੀ ਟੀਮ ਅੱਜ ਨਹੀਂ ਜਿੱਤੂਗੀ, ਉਹਨੂੰ ਬ੍ਰੌਂਜ਼ ਮੈਡਲ ਵਾਸਤੇ ਖੇਡਣਾ ਪੈਣਾ। ਉਹ ਮੈਚ ਵੀ ਉਨਾ ਟਫ ਹੋ ਜਾਂਦਾ ਤੇ ਸਾਰੀਆਂ ਟੀਮਾਂ ਇਸ ਤਰੀਕੇ ਨਾਲ ਹੀ ਪ੍ਰਿਪੇਅਰ ਹੋ ਕੇ ਆਉਣਗੀਆਂ ਮੈਂਟਲੀ, ਕਿਉਂਕਿ ਫਿਜ਼ੀਕਲੀ ਤਾਂ ਸਾਰੀਆਂ ਫਿੱਟ ਨੇ, ਹੁਣ ਮੈਂਟਲੀ ਪ੍ਰਿਪੇਅਰ ਹੋ ਕੇ ਆਉਣਗੀਆਂ। ਕਿਹੜੀ ਕਿਹੜੀਆਂ ਗਲਤੀਆਂ ਪਿਛਲੇ ਮੈਚਾਂ 'ਚ ਹੋਈਆਂ ਨੇ, ਉਹਨੂੰ ਨਾ ਦੁਹਰਾਇਆ ਜਾਵੇ। ਸਪੈਸ਼ਲੀ ਜਿਵੇਂ ਰੈੱਡ ਕਾਰਡ ਸਾਡੇ ਇੱਕ ਪਲੇਅਰ ਨੂੰ ਹੋ ਗਿਆ ਸੀ ਔਰ ਉਤੋਂ ਅਸੀਂ ਪੈਨਲਟੀ ਕਾਰਨਰ ਬਹੁਤ ਦਿੱਤੇ ਦੂਸਰੀਆਂ ਟੀਮਾਂ ਨੂੰ। ਇਹ ਗਲਤੀਆਂ ਜਿਹੜੀਆਂ ਨਾ ਦੁਹਰਾਈਆਂ ਜਾਣ, ਕਿਉਂਕਿ ਸੈਮੀਫਾਈਨਲ ਮੈਚ ਦੇ ਵਿੱਚ ਇਹ ਗਲਤੀਆਂ ਅਫੋਰਡ ਨਹੀਂ ਕੀਤੀਆਂ ਜਾਣੀਆਂ।
ਅੱਜ Rajpal Singh ਜੀ ਹੋਰਾਂ ਦਾ ਜਨਮ ਦਿਨ ਵੀ ਹੈ, ਤਾਂ ਕੀ ਲੱਗਦਾ ਵੀ ਭਾਰਤੀ ਹਾਕੀ ਟੀਮ ਤੋਂ ਕਿਸ ਤਰ੍ਹਾਂ ਦੇ ਜਿਹੜੇ ਤੋਹਫੇ ਦੀ ਜਿਹੜੀ ਉਮੀਦ ਹੈ Rajpal Singh ਰੱਖਦੇ ਨੇ?
8 ਅਗਸਤ ਨੂੰ ਮੇਰਾ ਬਰਥਡੇ ਹੈ ਤੇ ਮੈਨੂੰ ਲੱਗਦਾ ਕਿ ਜੇ ਅੱਜ ਇਹ ਮੈਚ ਜਿੱਤਣਗੇ ਤੇ 8 ਅਗਸਤ ਦਾ ਜਿਹੜਾ ਗਿਫਟ ਆ, ਉਹ ਮੈਨੂੰ ਅੱਜ ਮਿਲ ਜੂਗਾ, ਕਿਉਂਕਿ ਇੱਕ ਮੈਡਲ ਸਾਡੇ ਸ਼ੋਰ ਹੋ ਜੂਗਾ। ਤੇ 8 ਅਗਸਤ ਨੂੰ ਵੇਖਾਂਗੇ ਕਿ ਕਿਸ ਤਰੀਕੇ ਦੀ ਪਰਫਾਰਮੈਂਸ ਚੱਲਦੀ ਹੈ, ਪਰ ਸਾਰਿਆਂ ਨੂੰ ਉਮੀਦ ਆ ਕਿ ਅੱਜ ਦਾ ਜਿਹੜਾ ਮੈਚ ਆ, ਉਹ ਸਾਡੇ ਵਾਸਤੇ ਇੰਪੋਰਟੈਂਟ ਆ ਤੇ ਅਸੀਂ ਅੱਜ ਸਿਲਵਰ ਮੈਡਲ ਮੈਚ ਪੱਕਾ ਜਿੱਤਾਂਗੇ।
ਅੱਛਾ, ਹਾਕੀ ਜਿਹੜੀ ਹੈ ਆਪਣੇ ਸੁਨਹਿਰੀ ਭਵਿੱਖ ਨੂੰ ਜਿਹੜਾ ਵਾਪਸ ਲਿਆ ਰਹੀ ਹੈ। ਕਿਸੇ ਸਮੇਂ ਹਾਕੀ ਜਿਹੜੀ ਭਾਰਤੀ ਹਾਕੀ ਟੀਮ ਜਾਂ ਖਾਸ ਤੌਰ ਦੇ ਉੱਤੇ ਹਾਕੀ ਟੀਮ 'ਚ ਖੇਡਦੇ ਪੰਜਾਬੀ ਖਿਡਾਰੀਆਂ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਬੜਾ ਸੁਨਹਿਰੀ ਭਵਿੱਖ ਸੀਗਾ। ਪਿਛਲੇ ਸਮੇਂ ਦੇ ਵਿੱਚ ਉਹ ਭਵਿੱਖ ਕਿਤੇ ਨਾ ਕਿਤੇ ਖਰਾਬ ਵੀ ਹੋਇਆ, ਪਰ ਹੁਣ ਫਿਰ ਤੋਂ ਜਿਹੜੀ ਹੈ ਉਹ ਆਪਣੇ ਵਾਪਸ ਜਿਹੜੇ ਸੁਨਹਿਰੀ ਭਵਿੱਖ ਵੱਲ ਜਿਹੜੀ ਹਾਕੀ ਟੀਮ ਵਧ ਰਹੀ ਹੈ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਸ਼ ਦੇ ਹਾਕੀ ਖਿਡਾਰੀਆਂ ਦੇ ਲਈ ਜਿਹੜਾ ਉਹ ਦੇਖਦੇ ਹੋ, ਜਿਹੜੀ ਪਨੀਰੀ ਨਵੀਂ ਤਿਆਰ ਹੋ ਰਹੀ ਹੈ?
ਉਹ ਜੇ ਹਾਕੀ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਅੱਜ 19 ਖਿਡਾਰੀਆਂ ਚੋਂ 10 ਖਿਡਾਰੀ ਪੰਜਾਬ ਦੇ ਨੇ ਔਰ ਕਪਤਾਨੀ ਵੀ ਪੰਜਾਬ ਕੋਲ ਹੀ ਆ ਔਰ ਜਿਹੜਾ ਹਰਮਨ ਮੁੰਡਾ, ਉਹ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਹੈ। ਇਹ ਬੜੀ ਮਾਣ ਵਾਲੀ ਗੱਲ ਆ ਪੰਜਾਬ ਵਾਸਤੇ ਤੇ ਪੰਜਾਬ ਪੁਲਿਸ ਵਾਸਤੇ ਵੀ। ਜੇ ਅਸੀਂ ਪਨੀਰੀ ਦੀ ਗੱਲ ਕਰੀਏ, ਹਰ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਪਲੇਅਰ ਨੇ, ਉਹ ਥੱਲੋਂ ਤਿਆਰ ਵੀ ਹੁੰਦੇ ਨੇ ਔਰ ਜਿਹੜੀਆਂ ਟੀਮਾਂ ਜਦੋਂ ਜਿੱਤ ਕੇ ਆਉਂਦੀਆਂ, ਉਹਨਾਂ ਪਨੀਰੀ ਦੇ ਵਿੱਚ ਉਹਨਾਂ ਬਿਗਨਰ ਦੇ ਯੰਗਸਟਰ ਨੇ, ਉਹਨਾਂ 'ਚ ਓਨਾ ਉਤਸ਼ਾਹ ਆਉਂਦਾ। ਤੇ ਓਵਰਆਲ ਇੰਡੀਆ ਦੀ ਗੱਲ ਕੀਤੀ ਜਾਵੇ, ਹਰ ਸਟੇਟ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹਾਕੀ ਵਾਸਤੇ। ਸਪੈਸ਼ਲੀ ਜੇ ਆਪਾਂ ਉੜੀਸਾ ਦੀ ਗੱਲ ਕਰੀਏ, ਉੜੀਸਾ ਨੇ ਤਾਂ ਹਾਕੀ ਇੰਡੀਆ ਨੂੰ ਸਪਾਂਸਰ ਹੀ ਕੀਤਾ ਤੇ ਬਹੁਤ ਵੱਡੀ ਗੱਲ ਆ। ਹਾਂ, ਜੇ ਅਸੀਂ ਪਿਛਲੇ ਲੇਟੈਸਟ ਜਿਹੜੇ ਹੋਏ ਨੇ ਟੂਰਨਾਮੈਂਟ, ਉਹਨਾਂ ਦੇ ਵਿੱਚੋਂ ਵਰਲਡ ਕੱਪ ਦੀ ਗੱਲ ਕੀਤੀ ਜਾਵੇ, ਵਰਲਡ ਕੱਪ ਦੇ ਵਿੱਚ ਜਿਹੜਾ ਕੁਆਟਰ ਫਾਈਨਲ ਮੈਚ ਅਸੀਂ ਨਿਊਜ਼ੀਲੈਂਡ ਤੋਂ ਟਾਈ ਬ੍ਰੇਕਰ ਤੇ ਹਾਰੇ ਸੀ ਤੇ ਉਹੀ ਵਰਲਡ ਕੱਪ ਜਿਹੜਾ ਜਰਮਨੀ ਜਿੱਤਿਆ ਸੀ। ਅੱਜ ਅਸੀਂ ਸੈਮੀ ਕੁਆਟਰ ਫਾਈਨਲ ਜਿਹੜਾ ਗ੍ਰੇਟ ਬ੍ਰਿਟੇਨ ਤੋਂ ਅਸੀਂ ਪੈਨਲਟੀ ਸ਼ੂਟ ਆਊਟ ਤੇ ਜਿੱਤੇ ਆ ਤੇ ਅੱਜ ਫੇਰ ਸੈਮੀ ਫਾਈਨਲ ਜਰਮਨੀ ਨਾਲ, ਟਫ ਮੁਕਾਬਲਾ ਰਹੂਗਾ।
ਟਫ ਮੁਕਾਬਲਾ ਤਾਂ ਰਹੇਗਾ, ਪਰ Rajpal Singh ਜੀ ਹੋਰੀ ਜਿਹੜਾ ਇਸ ਟੀਮ ਨੂੰ ਕੀ ਸ਼ੁਭਕਾਮਨਾਵਾਂ ਦਿੰਦੇ ਨੇ ਤੇ ਕੀ ਜਿਹੜਾ ਟੈਕਨੀਕਲ ਤੌਰ ਦੇ ਉੱਤੇ ਤੁਸੀਂ ਆਪਣੇ ਤਜਰਬੇ ਤੋਂ ਇਸ ਟੀਮ ਨੂੰ ਜਿਹੜਾ ਉਹ ਦੱਸਣਾ ਚਾਹੁੰਦੇ ਹੋ ਵੀ ਇਹ ਮੈਚ ਜਿਹੜਾ ਇਸ ਤਰੀਕੇ ਨਾਲ, ਇਸ ਮੈਚ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਧਿਆਨ ਹਿੱਤ ਜਿਹੜੀਆਂ ਰੱਖੀਆਂ ਜਾਣ?
ਦੇਖੋ, ਬਹੁਤ ਵਧੀਆ ਖੇਡ ਰਹੇ ਆ ਇਸ ਟਾਈਮ। ਸਾਡੀਆਂ ਜਿਹੜੀਆਂ ਸ਼ੁਭ ਇੱਛਾਵਾਂ ਨੇ ਇਹਨਾਂ ਨਾਲ ਨੇ। ਟੈਕਨੀਕਲੀ ਮੈਨੂੰ ਲੱਗਦਾ ਕਿ ਹੁਣ ਜ਼ਰੂਰਤ ਨਹੀਂ ਹੈ, ਬਹੁਤ ਵਧੀਆ ਟੀਮ ਖੇਡ ਰਹੀ ਹੈ। ਹਾਂ, ਇੰਨਾ ਕੁ ਜ਼ਰੂਰ ਰਹਿੰਦਾ ਕਿ ਜਿਹੜੀਆਂ ਗਲਤੀਆਂ ਪਿਛਲੇ ਮੈਚ ਹੋਈਆਂ ਨੇ, ਸਪੈਸ਼ਲੀ ਜੇ ਅਸੀਂ ਪੈਨਲਟੀ ਕਾਰਨਰ ਘੱਟ ਤੋਂ ਘੱਟ ਜਰਮਨੀ ਨੂੰ ਦੇਵਾਂਗੇ, ਘੱਟ ਤੋਂ ਘੱਟ ਕਾਊਂਟਰ ਅਟੈਕ ਉਹਨੂੰ ਦੇਵਾਂਗੇ, ਕਿਉਂਕਿ ਜਰਮਨੀ ਇਦਾਂ ਦੀ ਟੀਮ ਆ ਕਿ ਜਿਹੜੇ ਵਰਲਡ ਕੱਪ ਦੇ ਵਿੱਚ ਜਾਂ ਵਰਲਡ ਕੱਪ ਦਾ ਮੈਚ ਸੀ ਜਿਹੜਾ ਲਾਸਟ 3 ਸੈਕਿੰਡ ਦੇ ਵਿੱਚ ਉਹਨਾਂ ਨੇ ਗੋਲ ਕਰਕੇ ਜਿੱਤੇ ਸੀ ਤੇ ਬੜਾ ਇੰਪੋਰਟੈਂਟ ਹੈ ਕਿਉਂਕਿ ਲਾਸਟ ਸੈਕਿੰਡ ਤੱਕ ਜਰਮਨੀ ਟੀਮ ਖੇਡਦੀ ਹੈ। ਇਹ ਆਪਣੇ ਧਿਆਨ 'ਚ ਰੱਖਣ, ਕਿਉਂਕਿ ਪਿਛਲੇ ਓਲੰਪਿਕ ਦੇ ਵਿੱਚ ਜਿਹੜਾ ਬ੍ਰੌਂਜ਼ ਮੈਡਲ ਮੈਚ ਸੀ, ਉਹਦੇ 'ਚ ਵੀ ਉਹ ਦੋ ਵਾਰੀ ਲੀਡ ਜਰਮਨੀ ਨੇ ਲਈ ਸੀ ਤੇ ਸਾਡੀ ਫਾਰਵਰਡ ਲਾਈਨ ਬਹੁਤ ਵਧੀਆ ਸੀ, ਸਿਮਰਨ ਮੁੰਡਾ ਬਹੁਤ ਵਧੀਆ ਸੀ ਜਿਹਨੇ ਦੋ ਗੋਲ ਉਦੋਂ ਕੀਤੇ ਸੀ। ਤੇ ਇਦਾਂ ਦੇ ਚਾਂਸ ਉਹਨਾਂ ਨੂੰ ਨਾ ਦਿੱਤੇ ਜਾਣ ਕਿ ਉਹ ਲੀਡ ਲੈਣ ਤੇ ਫਸਟ ਆਪਣੀ ਲੀਡ ਲੈਣ ਤੇ ਡਿਫੈਂਸ ਨੂੰ ਕਾਇਮ ਰੱਖਣ।
ਬਿਲਕੁਲ, ਬੜੀਆਂ ਉਮੀਦਾਂ ਨੇ ਅੱਜ ਦੇਸ਼ ਵਾਸੀਆਂ ਨੂੰ ਭਾਰਤੀ ਹਾਕੀ ਟੀਮ ਤੋਂ ਵੀ ਭਾਰਤੀ ਹਾਕੀ ਟੀਮ ਇਹ ਸੈਮੀਫਾਈਨਲ ਦਾ ਜਿਹੜਾ ਮੈਚ ਹੈ ਉਹ ਭਾਰਤ ਦੀ ਝੋਲੀ ਦੇ ਵਿੱਚ ਜਿੱਤ ਕੇ ਪਾਵੇ। ਤੇ Rajpal Singh ਨੂੰ ਵੀ ਇਸ ਟੀਮ ਤੋਂ ਕਾਫੀ ਉਮੀਦਾਂ ਨੇ ਤੇ Rajpal Singh ਉਮੀਦ ਜਤਾਈ ਬੈਠੇ ਨੇ ਵੀ ਕੱਲ ਉਹਨਾਂ ਦਾ ਜਿਹੜਾ ਜਨਮ ਦਿਨ ਹੈ, ਉਸ ਮੌਕੇ ਦੇ ਉੱਤੇ ਜਿਹੜੀ ਭਾਰਤੀ ਹਾਕੀ ਟੀਮ ਹੈ ਇਹ ਮੈਡਲ ਜਿਹੜਾ ਉਹਨਾਂ ਦੀ ਝੋਲੀ ਦੇ ਵਿੱਚ ਪਾਵੇਗੀ, ਜਿਸ ਦੇ ਨਾਲ ਉਹਨਾਂ ਨੂੰ ਖੁਸ਼ੀ ਹੋਵੇਗੀ ਤੇ ਇਸ Rajpal Singh ਨੇ ਟੀਮ ਨੂੰ ਸ਼ੁਭ ਇੱਛਾਵਾਂ ਵੀ ਦਿੱਤੀਆਂ ਨੇ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.